ਰਵਿਦਾਸ ਸਾਹਿਬ ਜੀ ਮਹਾਰਾਜ ਜੀ ਨੇ ਗੁਰਬਾਣੀ ਦੇ ਅੰਦਰ ਦੋ ਸਮੱਸਿਆਵਾਂ ਦਾ ਜ਼ਿਕਰ ਕੀਤਾ ਹੈ। ਪਹਿਲੀ ਸਮੱਸਿਆ ਹੰਕਾਰ ਦਾ ਤੇ ਦੂਸਰੀ ਸਮੱਸਿਆ ਹੈ ਢਹਿੰਦੀ ਕਲਾ। ਇਹ ਦੋ ਸਮੱਸਿਆਵਾਂ ਦਾ ਜ਼ਿਕਰ ਕਰਦੇ ਨੇ। ਉਹ ਕਹਿੰਦੇ, ਬਚਨ ਕਰਦੇ ਨੇ, ਜਬ ਕਿਛ ਮਿਲਤ ਤਬ ਗਰਬ ਕਰਤ ਹੈ। ਕਹਿੰਦੇ ਜਦੋਂ ਤੈਨੂੰ ਧਨ ਦੌਲਤ ਮਿਲ ਜਾਂਦਾ ਹੈ ਤਾਂ ਤੂੰ ਹੰਕਾਰ ਕਰਦਾ ਹੈ, ਮਾਇਆ ਗਈ ਤੋ ਰੋਵਣ ਲੱਗਤ ਹੈ। ਕਹਿੰਦੇ ਜਦੋਂ ਫਿਰ ਤੇਰੇ ਕੋਲੋਂ ਚਲਾ ਜਾਂਦਾ, ਤੇਰੇ ਕੋਲ ਨਹੀਂ ਰਹਿੰਦਾ, ਤੂੰ ਕੰਗਾਲ ਹੋ ਜਾਂਦਾ ਹੈ, ਫਿਰ ਤੂੰ ਰੋਣ ਲੱਗ ਜਾਂਦਾ ਹੈ, ਤੂੰ ਦੁੱਖ ਦੇ ਵਿੱਚ ਆ ਜਾਂਦਾ ਹੈ, ਚਿੰਤਾ ਕਰਦਾ ਹੈ। ਜਿਸ ਨੂੰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹਿ। ਕਹਿੰਦੇ ਸੱਜਣਾ, ਮਨ ਨੂੰ ਮੈਦਾਨ ਬਣਾ ਲੈ। ਜਿਹੜੇ ਟੋਏ ਤੇ ਟਿੱਬੇ ਨੇ, ਜਦੋਂ ਤੇਰੇ ਕੋਲ ਹੰਕਾਰ ਹੁੰਦਾ ਹੈ ਉਦੋਂ ਤੂੰ ਟਿੱਬੇ 'ਤੇ ਚੜ੍ਹ ਜਾਂਦਾ, ਟਿੱਬੇ ਵਾਲੀ ਅਵਸਥਾ ਦੇ ਵਿੱਚ ਆ ਜਾਂਦਾ, ਉੱਚਾ ਹੋ ਜਾਂਦਾ ਹੈ। ਤੇ ਜਦੋਂ ਤੇਰੇ ਮਨ ਦੀ ਅਵਸਥਾ ਨੀਵੀਂ ਹੁੰਦੀ ਹੈ, ਤੂੰ ਢਹਿੰਦੀ ਕਲਾ ਦੇ ਵਿੱਚ ਹੁੰਦਾ, ਉਦੋਂ ਤੂੰ ਟੋਏ ਵਾਲੀ ਅਵਸਥਾ ਦੇ ਵਿੱਚ ਆ ਜਾਂਦਾ, ਟੋਏ ਵਾਂਗੂ ਡੂੰਘਾ ਹੋ ਜਾਂਦਾ ਹੈ, ਢਹਿੰਦੀ ਕਲਾ ਦੇ ਵਿੱਚ ਆ ਜਾਂਦਾ ਹੈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਸੱਜਣਾ ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹੇ। ਕਹਿੰਦੇ ਇਹ ਦੋਨੇ ਅਵਸਥਾ ਨੂੰ ਛੱਡ ਦੇ, ਟੋਏ ਵੀ ਛੱਡ ਦੇ, ਟਿੱਬੇ ਵੀ ਛੱਡ ਦੇ, ਤੇ ਤੂੰ ਮਨ ਨੂੰ ਮੈਦਾਨ ਕਰ ਲੈ। ਜਦੋਂ ਮਨ ਨੂੰ ਮੈਦਾਨ ਬਣਾ ਲਿਆ, ਤੂੰ ਸਹਿਜ ਅਵਸਥਾ ਦੇ ਵਿੱਚ ਆ ਜਾਵੇਂਗਾ। ਤੂੰ ਉਸ ਅਕਾਲ ਪੁਰਖ ਦੇ ਨਾਲ ਜੁੜ ਕਰਕੇ ਫਿਰ ਸਹਿਜ ਅਵਸਥਾ ਦੇ ਵਿੱਚ ਆਵੇਂਗਾ ਤੇ ਤੈਨੂੰ ਸੋਝੀ ਆ ਜਾਵੇਗੀ। ਤੂੰ ਸੋਨੇ ਤੇ ਮਿੱਟੀ ਨੂੰ ਇੱਕ ਬਰਾਬਰ ਸਮਝੇਗਾ, ਇਹ ਤੈਨੂੰ ਸੋਝੀ ਆ ਜਾਣੀ ਹੈ।